ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਦੋ ਵੱਡੇ ਫੈਸਲੇ ਅਦਾਲਤਾਂ ਦੇ ਆਏ ਆ, ਜਿਹਦੇ ਵਿੱਚ ਪੰਜਾਬ ਨਾਲ ਸੰਬੰਧਿਤ ਫੈਸਲਾ ਪੰਜਾਬ ਤੇ ਹਰਿਆਣਾ ਹਾਈਕੋਰਟ ਦਾ ਆਇਆ ਤੇ ਇੱਕ ਫੈਸਲਾ ਸੁਪਰੀਮ ਕੋਰਟ ਆਫ ਇੰਡੀਆ ਦਾ ਆਇਆ। ਉਹ ਫੈਸਲਾ ਆਮ ਲੋਕਾਂ ਨਾਲ ਜੁੜਿਆ ਹੋਇਆ, ਜੋ ਸੁਪਰੀਮ ਕੋਰਟ ਦਾ ਫੈਸਲਾ ਹੈ, ਹਰ ਇੱਕ ਘਰ ਨਾਲ ਜੁੜਿਆ ਹੈ, ਹਰ ਇੱਕ ਦੇਸ਼ ਵਾਸੀ ਨਾਲ ਜੁੜਿਆ ਮਸਲਾ ਹੈ। ਤੇ ਉਹ ਫੈਸਲਾ ਕਾਫੀ ਦੇਰ ਪਹਿਲਾਂ ਵੀ ਆਇਆ ਸੀ, ਉਸ ਤੇ ਵਿਰੋਧ ਹੋਇਆ। ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਕੁਝ ਸਮਾਜ ਸੇਵੀਆਂ ਨੇ ਉਸ ਦਾ ਵਿਰੋਧ ਕੀਤਾ, ਪ੍ਰਦਰਸ਼ਨ ਕੀਤੇ। ਤਾਂ ਅੱਜ ਮੁੜ ਫੇਰ ਉਹੀ ਫੈਸਲਾ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਉਸੇ ਫੈਸਲੇ ਦੇ ਉੱਪਰ ਮੋਹਰ ਲਾਉਂਦਿਆਂ ਸਖਤੀ ਨਾਲ ਉਹ ਫੈਸਲਾ ਲਾਗੂ ਕਰਨ ਦੇ ਆਦੇਸ਼ ਦਿੱਤੇ ਆ। ਕਿਹੜੇ ਫੈਸਲੇ ਆ, ਕੀ ਫੈਸਲਾ, ਉਸ ਤੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਪੰਜਾਬ ਤੇ ਹਰਿਆਣਾ ਹਾਈਕੋਰਟ ਦਾ ਜਿਹੜਾ ਫੈਸਲਾ ਆਇਆ ਉਹ ਕੀ ਹੈ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਫੈਸਲੇ ਆ। ਦੋ ਜ਼ਮਾਨਤਾਂ ਉਹਨਾਂ ਨੇ ਲਗਾਈਆਂ ਹੋਈਆਂ ਸੀ ਸੁਪਰੀਮ ਕੋਰਟ ਦੇ ਵਿੱਚ। ਇੱਕ ਜ਼ਮਾਨਤ ਦੀ ਅਰਜ਼ੀ ਖਾਰਜ ਕਰ ਦਿੱਤੀ ਹੈ ਤੇ ਦੂਜੀ ਜ਼ਮਾਨਤ ਦੀ ਅਰਜ਼ੀ ਦੀ ਸੁਣਵਾਈ ਸੋਮਵਾਰ ਤੇ ਪਾ ਦਿੱਤੀ ਗਈ ਹੈ। ਕਾਫੀ ਦਰਸ਼ਕਾਂ ਦੇ ਅੰਦਰ ਇੱਕ ਸਵਾਲ ਹੋਏਗਾ, ਸਵਾਲ ਪੈਦਾ ਹੁੰਦਾ ਕਿ ਦੋ ਅਰਜ਼ੀਆਂ ਕਾਹਦੀਆਂ? ਇੱਕ ਜੋ ਦਰਖਾਸਤ ਬਿਕਰਮ ਸਿੰਘ ਮਜੀਠੀਆ ਨੇ ਅਗਾਊਂ ਜ਼ਮਾਨਤ ਦੀ ਦਿੱਤੀ ਸੀ, ਉਹ ਇਹ ਸੀ ਕਿ 2022 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਪਰਚਾ ਦਰਜ ਹੁੰਦਾ ਅਣਪਛਾਤੇ ਵਿਅਕਤੀਆਂ ਦੇ, ਜਿਸ ਦੇ ਵਿੱਚ ਪਰਚਾ ਦਰਜ ਹੁੰਦਾ ਹੈ ਕਿ ਕੁਝ ਜ਼ਮੀਨੀ ਰਿਕਾਰਡ ਗੁੰਮ ਹੋ ਜਾਂਦਾ ਹੈ ਤੇ ਪੁਲਿਸ ਉਸ ਤੇ ਪਰਚਾ ਦਰਜ ਕਰਦੀ ਹੈ। ਸੋ ਜਦੋਂ ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਕਿ ਜਦੋਂ ਕੋਈ ਸੱਪ ਦਾ ਡੰਗਿਆ ਬਾਅਦ ਦੇ ਵਿੱਚ ਉਹ ਰੱਸੀ ਨੂੰ ਵੀ ਦੇਖ ਦੇਖ ਕੇ ਲੰਘਦਾ, ਤਾਂ ਅੱਜ ਕੱਲ ਬਿਕਰਮ ਮਜੀਠੀਆ ਕੁਝ ਅਜਿਹਾ ਹੀ ਕਰਦੇ ਨਜ਼ਰ ਆਉਂਦੇ ਆ। ਸੋ ਬਿਕਰਮ ਮਜੀਠੀਆ ਜੇਲ੍ਹ 'ਚ ਹੈ, ਉਹਨਾਂ ਤੇ ਕਈ ਪਰਚੇ ਦਰਜ ਹੈ, ਜ਼ਮਾਨਤਾਂ ਲਗਾਈਆਂ ਹੋਈਆਂ ਨੇ ਤੇ ਸਰਕਾਰ ਤੇ ਅਲੱਗ-ਅਲੱਗ ਤਰ੍ਹਾਂ ਦੇ ਇਲਜ਼ਾਮ ਆਪਾਂ ਦੇਖਦੇ ਹਾਂ ਕਿ ਬਿਕਰਮ ਮਜੀਠੀਆ ਦੇ ਮਾਮਲੇ ਨੂੰ ਲੱਗ ਰਹੇ ਆ। ਤੇ ਹੁਣ ਜਿਹੜੀ 2022 ਦੀ ਘਟਨਾ ਸੀ, ਉਹ ਪਰਚਾ ਦਰਜ ਹੁੰਦਾ ਅਣਪਛਾਤੇ ਵਿਅਕਤੀਆਂ ਦੇ, ਤੇ ਹੁਣ ਬਿਕਰਮ ਮਜੀਠੀਆ ਨੂੰ ਇਹ ਲੱਗਿਆ ਕਿ ਸ਼ਾਇਦ ਉਸੇ ਪਰਚੇ ਵਿੱਚ ਨਾਮਜ਼ਦ ਕਰਕੇ ਕਿਤੇ ਪੰਜਾਬ ਸਰਕਾਰ ਉਹਨਾਂ ਨੂੰ ਜੇਲ੍ਹ ਵਿੱਚ ਨਾ ਰੱਖ ਸਕੇ। ਸੋ ਇਸੇ ਕਰਕੇ ਬਿਕਰਮ ਮਜੀਠੀਆ ਨੇ ਅਗਾਊਂ ਜ਼ਮਾਨਤ ਦਾਇਰ ਕੀਤੀ ਕਿ ਉਹ ਮਾਮਲਾ ਕੀ ਹੈ, ਉਹਦੀ ਜਾਣਕਾਰੀ ਦਿੱਤੀ ਜਾਵੇ ਤੇ ਉਹਨਾਂ ਨੂੰ ਅਗਾਊਂ ਜ਼ਮਾਨਤ ਦਿੱਤੀ ਜਾਵੇ। ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪੰਜਾਬ ਤੇ ਹਰਿਆਣਾ ਹਾਈਕੋਰਟ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਦਾਇਰ ਕੀਤਾ ਕਿ ਇਸ ਕੇਸ ਦਾ ਬਿਕਰਮ ਮਜੀਠੀਆ ਨਾਲ ਕੋਈ ਸਬੰਧ ਨਹੀਂ, ਕੋਈ ਲੈਣਾ ਦੇਣਾ ਨਹੀਂ, ਇਸ ਕਰਕੇ ਬਿਕਰਮ ਮਜੀਠੀਆ ਇਸ ਕੇਸ ਵਿੱਚ ਲੋੜੀਂਦੇ ਨਹੀਂ। ਜਿਸ ਤੋਂ ਬਾਅਦ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਉਹ ਕੇਸ ਦੀ ਜਿਹੜੀ ਉਹਨਾਂ ਨੇ ਅਗਾਊਂ ਜ਼ਮਾਨਤ ਲਾਈ ਸੀ, ਉਹ ਡਿਸਮਿਸ ਕਰਤੀ, ਖਾਰਜ ਕਰ ਦਿੱਤੀ ਗਈ ਹੈ। ਹੁਣ ਅਗਲਾ ਜ਼ਮਾਨਤ ਜਿਹੜੀ ਪੱਕੇ ਤੌਰ ਤੇ, ਜਿਸ ਕਰਕੇ ਅੱਜ ਕੱਲ੍ਹ ਉਹ ਨਾਭਾ ਜੇਲ੍ਹ 'ਚ ਬੰਦ ਹੈ, ਉਸ ਨੂੰ ਲੈ ਕੇ ਉਹਨਾਂ ਨੇ ਪੱਕੀ ਜ਼ਮਾਨਤ ਜਿਹੜੀ ਦਾਇਰ ਕੀਤੀ ਸੀ, ਤਾਂ ਉਸ ਕੇਸ ਦੇ ਵਿੱਚ ਕੱਲ੍ਹ ਵੀ ਸੁਣਵਾਈ ਹੋਈ। ਅੱਜ ਦੂਜੇ ਦਿਨ ਲਗਾਤਾਰ ਫਿਰ ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਮਾਨਯੋਗ ਪੰਜਾਬ ਤੇ ਹਰਿਆਣਾ ਹਾਈਕੋਰਟ ਨੇ ਉਸ ਕੇਸ ਦੀ ਅਗਲੀ ਸੁਣਵਾਈ ਸੋਮਵਾਰ ਤੇ ਪਾ ਦਿੱਤੀ ਹੈ ਤੇ ਹੁਣ ਉਸ ਕੇਸ ਦੀ ਸੁਣਵਾਈ ਸੋਮਵਾਰ ਨੂੰ ਹੋਏਗੀ। ਸੋਮਵਾਰ ਨੂੰ ਕੀ ਫੈਸਲਾ ਆਏਗਾ, ਜ਼ਮਾਨਤ ਮਿਲੇਗੀ, ਨਹੀਂ ਮਿਲੇਗੀ, ਇਸ ਤੇ ਹਜੇ ਉਹ ਸੋਮਵਾਰ ਨੂੰ ਦੇਖਣਾ ਹੋਏਗਾ। ਹੁਣ ਅਗਲਾ ਵੱਡਾ ਫੈਸਲਾ ਪੂਰੇ ਦੇਸ਼ ਵਾਸੀਆਂ ਲਈ ਜੋ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਦਾ ਆਇਆ, ਉਹ ਫੈਸਲਾ ਹੈ ਅਵਾਰਾ ਪਸ਼ੂਆਂ, ਅਵਾਰਾ ਡੰਗਰਾਂ ਤੇ ਅਵਾਰਾ ਕੁੱਤਿਆਂ ਨੂੰ ਲੈ ਕੇ। ਤੁਹਾਡੇ ਯਾਦ ਹੋਣਾ ਦਰਸ਼ਕੋ ਕਿ ਲਗਭਗ ਇੱਕ ਮਹੀਨਾ ਪਹਿਲਾਂ ਵੀ ਉਹ ਫੈਸਲਾ ਆਇਆ ਸੀ, ਪੂਰੇ ਦੇਸ਼ 'ਚ ਉਹਦਾ ਵਿਰੋਧ ਹੋਇਆ ਸੀ। ਖਾਸ ਕਰਕੇ ਜੋ ਡੌਗ ਲਵਰਸ ਆ, ਉਹਨਾਂ ਨੇ ਪ੍ਰਦਰਸ਼ਨ ਕੀਤਾ ਕਿ ਇਹੋ ਜਿਹਾ ਨਹੀਂ ਹੋ ਸਕਦਾ, ਕੁੱਤਿਆਂ ਨੂੰ ਚੱਕਿਆ ਜਾਵੇ, ਫਿਰ ਛੱਡਿਆ ਜਾਵੇ, ਕੁੱਤੇ ਰੱਖੇ ਕਿੱਥੇ ਜਾਣਗੇ, ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਉਠਾਏ ਗਏ। ਉਸ ਤੋਂ ਬਾਅਦ ਉਸ ਕੇਸ ਦੀ ਦੁਬਾਰਾ ਸੁਣਵਾਈ ਹੋਈ। ਅੱਜ ਮਾਨਯੋਗ ਸੁਪਰੀਮ ਕੋਰਟ ਨੇ ਇਹ ਹੁਕਮ ਪੂਰੇ ਦੇਸ਼ ਵਿੱਚ ਸਖਤੀ ਨਾਲ ਲਾਗੂ ਕਰਨ ਦੇ ਆਦੇਸ਼ ਦਿੱਤੇ ਆ। ਸੋ ਕਿਤੇ ਵੀ ਜਨਤਕ ਥਾਂ ਦੇ ਉੱਪਰ ਅਵਾਰਾ ਕੁੱਤਾ, ਪਸ਼ੂ ਕੋਈ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਇਸ ਤੋਂ ਬਾਅਦ ਦੁਬਾਰਾ ਫਿਰ ਕੁਝ ਸਮਾਜ ਸੇਵੀ, ਕੁਝ ਡੌਗ ਲਵਰਸ ਦੁਬਾਰਾ ਫਿਰ ਇਸ ਆਦੇਸ਼ ਦੇ ਖਿਲਾਫ ਆ ਰਹੇ ਆ। ਸੋ ਉਹਨਾਂ ਨੇ ਸਵਾਲ ਉਠਾਏ ਆ, ਕਈ ਸਵਾਲ ਹੈ, ਕੁਝ ਸਵਾਲ ਉਹਨਾਂ ਦੇ ਸਹੀ ਵੀ ਲੱਗਦੇ ਆ, ਪਰ ਜਦੋਂ ਗੱਲ ਆਮ ਲੋਕਾਂ ਦੀ ਆਉਂਦੀ ਹੈ, ਆਮ ਲੋਕਾਂ ਨਾਲ ਜੋ ਕੁੱਤੇ, ਅਵਾਰਾ ਪਸ਼ੂ, ਅਵਾਰਾ ਡੰਗਰ ਲੋਕਾਂ ਦੀਆਂ ਜਾਨਾਂ ਜਾਂਦੀਆਂ ਨੇ, ਲੋਕਾਂ ਨੂੰ ਕੱਟਦੇ ਆ, ਖਾਸ ਕਰਕੇ ਹਾਦਸੇ ਹੁੰਦੇ ਆ, ਐਕਸੀਡੈਂਟ ਹੁੰਦੇ ਆ, ਤਾਂ ਫਿਰ ਉਦੋਂ ਲੱਗਦਾ ਕਿ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਸਹੀ ਹੈ। ਸੋ ਇਸ ਨੂੰ ਲੈ ਕੇ ਪ੍ਰਸਿੱਧ ਸਮਾਜ ਸੇਵੀ ਗੁਰਮੁਖ ਸਿੰਘ ਗੁਰੂ ਉਹ ਕੀ ਕਹਿੰਦੇ ਨੇ, ਆਪਾਂ ਉਸ ਤੇ ਨਜ਼ਰ ਮਾਰਦੇ ਹਾਂ।
ਮਾਨਯੋਗ ਸੁਪਰੀਮ ਕੋਰਟ ਦੇ ਇੱਕ ਵਾਰ ਜਿਹੜਾ ਫੇਰ ਫੈਸਲਾ ਆਇਆ ਕਿ ਜਿੰਨੇ ਕਿ ਅਵਾਰਾ ਬੇਸਹਾਰਾ ਕੁੱਤੇ ਨੇ ਸਰਕਾਰੀ ਇਮਾਰਤਾਂ ਦੇ ਵਿੱਚ, ਸਕੂਲਾਂ ਵਿੱਚ, ਹਸਪਤਾਲਾਂ ਵਿੱਚ, ਕਾਲਜਾਂ ਵਿੱਚ, ਵੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ। ਪਰ ਇਹਦੇ 'ਚ ਇੱਕ ਸਮੱਸਿਆ ਖੜੀ ਫੇਰ ਇਹੀ ਹੋ ਰਹੀ ਹੈ ਵੀ ਉਹ ਕੁੱਤੇ ਬਾਹਰ ਕਿੱਥੇ ਕੱਢੇ ਜਾਣ। ਇੱਕ ਜਿਹੜਾ ਮਾਨਯੋਗ ਸੁਪਰੀਮ ਕੋਰਟ ਦੀ ਪਹਿਲਾਂ ਹੀ ਆਲਰੇਡੀ ਇਹਨਾਂ ਦਾ ਇੱਕ ਹੈਗਾ ਜਿਹੜਾ ਕਾਨੂੰਨ ਬਣਿਆ ਸੀ ਕਿ ਕਿਸੇ ਕੁੱਤੇ ਨੂੰ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਨਹੀਂ ਛੱਡ ਸਕਦੇ, ਜਿਹਨੂੰ ਕਿ ਆਪਾਂ ਡਿਸਲੋਕੇਸ਼ਨ ਕਹਿੰਦੇ ਆ। ਇਹਦੇ ਟੈਕਨੀਕਲ ਪੁਆਇੰਟ ਇਹੀ ਹੈ ਕਿ ਇੱਕ ਕੁੱਤੇ ਨੂੰ ਆਪਾਂ ਇਹਦੀ ਇੱਕ ਪਾਰਟਿਕੂਲਰ ਏਰੀਆ ਹੁੰਦਾ, ਇੱਕ ਉਹਦੀ ਇੱਕ ਲੋਕੈਲਿਟੀ ਹੁੰਦੀ ਆ, ਟੈਰੀਟਰੀ ਹੁੰਦੀ ਆ, ਉੱਥੋਂ ਆਪਾਂ ਦੂਜੀ ਥਾਂ ਸ਼ਿਫਟ ਕਰਦੇ ਆ ਤਾਂ ਉਸ ਏਰੀਏ ਦੇ ਕੁੱਤੇ ਉਸ ਕੁੱਤੇ ਨੂੰ ਬਾਈਟ ਕਰ ਦਿੰਦੇ ਨੇ। ਇਹਨਾਂ ਦੀ ਆਪਸ ਇੱਕ ਕਲੈਪਸ ਹੋ ਜਾਂਦਾ, ਆਪਸ ਲੜਦੇ ਨੇ ਇਹ ਤੇ ਹੋਰ ਵੱਧ ਜਾ ਕੇ ਅਗਰੈਸਿਵ ਹੋ ਜਾਂਦੇ ਨੇ। ਜਿੱਦਾਂ ਕਿ ਆਪਾਂ ਆਪਣੇ ਘਰ 'ਚ ਰਹਿ ਰਹੇ ਹਾਂ ਤੇ ਅਚਾਨਕ ਆਪਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਵੇ ਤੇ ਆਪਾਂ ਕਿਸੇ ਦੂਜੀ ਥਾਂ ਤੇ ਜਾ ਕੇ ਆਪਾਂ ਐਡਜਸਟ ਨਹੀਂ ਹੋ ਪਾਉਂਦੇ। ਸੇਮ ਇਹੀ ਡੌਗਸ ਦਾ ਇੱਕ ਲੋਕੈਲਿਟੀ ਹੁੰਦੀ ਆ ਵੀ ਉਹਨਾਂ ਨੂੰ ਇੱਕਦਮ ਹੀ ਜਿਹੜਾ ਆਰਡਰ ਆਉਂਦਾ, ਇਹ ਤਾਨਾਸ਼ਾਹੀ ਜਿਹੜਾ ਇੱਕ ਤੁਗਲਕੀ ਫਰਮਾਨ ਹੈ, ਇੱਕਦਮ ਕੱਢਣਾ ਵੀ ਟਾਈਮ ਬਾਉਂਡ ਕਰਨਾ 8 ਹਫ਼ਤਿਆਂ ਦਾ, ਇਹ ਕਿਤੇ ਨਾ ਕਿਤੇ ਗਲਤ ਹੈ। ਇੱਕ ਇਹਦੇ ਲਈ ਪਲੈਨਿੰਗ ਹੋਵੇ, ਇਹਦੇ ਲਈ ਇੱਕ ਸਿਸਟਮ ਹੋਵੇ, ਕਿਵੇਂ ਕਰ ਸਕਦੇ ਹਾਂ ਆਪਾਂ, ਜਿਹਦੇ ਕਿ ਜਿਹੜੀ ਆਪਣੀ ਜ਼ਿੰਮੇਵਾਰੀ ਨਗਰ ਨਿਗਮ ਨੇ ਭਾਵੇਂ ਜਾਂ ਹੋਰ ਅਦਾਰੇ ਨੇ, ਉਹਨਾਂ ਨਾਲ ਮੀਟਿੰਗ ਕੀਤੀ ਜਾਵੇ, ਇੱਕ ਵਿਚਾਰ ਵਿਮਰਸ਼ ਕਰਨ ਤੋਂ ਬਾਅਦ ਹੀ ਮਤਲਬ ਇੱਕ ਆਰਡਰ ਦਾ ਇੱਕ ਫਰਮਾਨ ਜਾਰੀ ਕੀਤਾ ਜਾਵੇ। ਤਾਂ ਇੱਕ ਵਾਰ ਸਾਡੇ ਤੋਂ ਫੇਰ ਬੇਨਤੀ ਹੈ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਤੁਸੀਂ ਆਪਣਾ ਇਸ ਫੈਸਲੇ ਤੇ ਮੁੜ ਵਿਚਾਰ ਕਰੋ।
ਸੋ ਬਿਲਕੁਲ ਆਪਾਂ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਠੀਕ ਹੈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਆਦੇਸ਼ ਲਾਗੂ ਹੋ ਰਿਹਾ, ਆਦੇਸ਼ ਲਾਗੂ ਹੋਣਗੇ, ਸਰਕਾਰਾਂ ਕਰਨਗੀਆਂ, ਪਰ ਇਹਨਾਂ ਅਵਾਰਾ ਕੁੱਤਿਆਂ ਨੂੰ ਛੱਡਿਆ ਕਿੱਥੇ ਜਾਏਗਾ? ਇਹਨਾਂ ਅਵਾਰਾ ਕੁੱਤਿਆਂ ਲਈ ਕਿਹੜੀ ਜਗ੍ਹਾ ਬਣੀ ਹੈ ਕਿ ਜਿੱਥੇ ਛੱਡਿਆ ਜਾ ਸਕੇ? ਠੀਕ ਹੈ ਕਿ ਅਵਾਰਾ ਜਿਹੜੇ ਡੰਗਰ ਹੈ, ਅਵਾਰਾ ਗਊਆਂ ਨੇ, ਉਹਨਾਂ ਨੂੰ ਗਊਸ਼ਾਲਾ ਛੱਡਿਆ ਜਾ ਸਕਦਾ, ਪਰ ਅਵਾਰਾ ਕੁੱਤਿਆਂ ਨੂੰ ਕਿੱਥੇ ਛੱਡਿਆ ਜਾਏਗਾ? ਉਹਨਾਂ ਦਾ ਸਵਾਲ ਵੀ ਸਹੀ ਹੈ, ਪਰ ਦੂਜੇ ਪਾਸੇ ਆਮ ਲੋਕਾਂ ਨਾਲ ਸਵਾਲ ਜਿਹੜਾ ਜੁੜਿਆ ਹੋਇਆ ਕਿ ਜਦੋਂ ਇਹ ਅਵਾਰਾ ਪਸ਼ੂ, ਡੰਗਰ ਜਾਂ ਅਵਾਰਾ ਕੁੱਤੇ ਜਦੋਂ ਕਿਸੇ ਰੋਡ ਤੇ, ਹਾਈਵੇ ਦੇ ਉੱਪਰ ਅਚਾਨਕ ਕਿਸੇ ਵਾਹਨ ਦੇ ਅੱਗੇ ਆਉਂਦੇ ਆ, ਵੱਡੇ ਹਾਦਸੇ ਹੁੰਦੇ ਆ, ਐਕਸੀਡੈਂਟ ਹੁੰਦਾ ਆ, ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰ ਕੌਣ ਹੈ ਉਹਦਾ? ਸਰਕਾਰਾਂ ਜ਼ਿੰਮੇਵਾਰੀ ਨੇ? ਨਹੀਂ। ਅਗਰ ਸਰਕਾਰ ਜ਼ਿੰਮੇਵਾਰੀ ਹੈ ਤਾਂ ਸਰਕਾਰ ਦੀ ਫਰਜ਼ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਨੂੰ ਫੜ ਕੇ ਕਿਸੇ ਅਜਿਹੀ ਜਗ੍ਹਾ ਤੇ ਛੱਡਿਆ ਜਾਵੇ ਜਿੱਥੇ ਉਹਨਾਂ ਦੀ ਸੰਭਾਲ ਹੋ ਸਕੇ, ਲੋਕਾਂ ਦਾ ਨੁਕਸਾਨ ਨਾ ਹੋਵੇ, ਜਾਨੀ ਨੁਕਸਾਨ ਨਾ ਹੋਵੇ। ਆਪਾਂ ਦੇਖਿਆ ਪਿਛਲੇ ਦਿਨੀ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦੀ ਅਵਾਰਾ ਡੰਗਰ ਦੇ ਨਾਲ ਟਕਰਾਉਣ ਦੇ ਨਾਲ ਮੌਤ ਹੋਈ, ਤਾਂ ਵੱਡਾ ਮੁੱਦਾ ਬਣਿਆ। ਇਸ ਤੋਂ ਪਹਿਲਾਂ ਵੀ ਕਈ ਬਹੁਤ ਜਾਨਾਂ ਗਈਆਂ। ਤਾਂ ਹੁਣ ਅਕਸਰ ਫੇਰ ਇਹ ਮਸਲਾ, ਕੀ ਹੁਣ ਫੈਸਲਾ ਲਾਗੂ ਹੋਏਗਾ, ਕਿ ਸਰਕਾਰਾਂ ਲਾਗੂ ਕਰਨਗੀਆਂ ਇਹਨੂੰ? ਇਹ ਇੱਕ ਵੱਖਰਾ ਮਲੱਗ ਹੈ। ਸੋ ਦੇਖਣਾ ਹੋਏਗਾ ਕਿ ਕਦੋਂ ਇਹ ਫੈਸਲਾ ਲਾਗੂ ਹੁੰਦਾ ਜਾਂ ਫਿਰ ਇਹ ਵਿਰੋਧ ਦੇ ਵਿੱਚ ਹੀ ਰਲ ਕੇ ਜਿਹੜਾ ਰਹਿ ਜਾਏਗਾ। ਹੁਣ ਅਗਲਾ ਮਾਮਲਾ ਹੈਗਾ ਕਿ ਪੰਜਾਬ ਦੇ ਵਿੱਚ ਕਿਸਾਨ ਧਿਰਾਂ ਕਾਫੀ, ਜਿਸ ਕਿਸਾਨ ਮਜ਼ਦੂਰ ਮੋਰਚਾ ਨਾਲ ਸੰਬੰਧਿਤ ਕਾਫੀ ਕਿਸਾਨ ਆਗੂ ਹੈ, ਅੱਜ ਉਹਨਾਂ ਨੇ ਪੰਜਾਬ ਦੇ ਚੰਡੀਗੜ੍ਹ ਵਿਖੇ ਜਿਹੜਾ ਕਿਸਾਨ ਭਵਨ ਉੱਥੇ ਮੀਟਿੰਗ ਕੀਤੀ। ਉਸ ਮੀਟਿੰਗ ਦੇ ਵਿੱਚ ਕਾਫੀ ਉਹਨਾਂ ਨੇ ਮਸਲੇ ਉਠਾਏ ਨੇ, ਖਾਸ ਕਰਕੇ ਪੰਜਾਬ ਯੂਨੀਵਰਸਿਟੀ ਦਾ। ਸੋ ਪੰਜਾਬ ਯੂਨੀਵਰਸਿਟੀ ਦਾ ਕੀ ਮਸਲਾ ਉਠਾਇਆ, ਆਪਾਂ ਦੇਖਦੇ ਹਾਂ ਕਿ ਕਿਸਾਨ ਆਗੂ ਕੀ ਕਹਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਪੁਆਧ ਪ੍ਰਧਾਨ। ਮੇਰੀ ਪੁਆਧ ਵਾਸੀਆਂ ਨੂੰ ਬੇਨਤੀ ਹੈ, ਜਿਹੜੀਆਂ ਇਹ ਝੂਠੀਆਂ ਅਫਵਾਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਫੈਲਾਈਆਂ ਜਾ ਰਹੀਆਂ ਤੇ ਸੈਨੇਟ ਜਿਹੜਾ ਬਹਾਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਸਭ ਇਹ ਝੂਠ ਹੈ। ਇਹ ਜਿਹੜੀਆਂ ਝੂਠੀਆਂ ਖਬਰਾਂ, ਇਹਨਾਂ ਦੇ ਵਿੱਚ ਨਾ ਆਇਓ। ਅਸੀਂ ਖੜੇ ਹਾਂ ਹੁਣ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਅਸੀਂ ਹੁਣ ਮੈਨੇਜਮੈਂਟ ਨਾਲ ਸਾਰਿਆਂ ਨਾਲ ਗੱਲ ਸਾਡੀ ਹੋਈ ਹੈ। ਅਸੀਂ 7 ਤਰੀਕ ਦੀ ਮੀਟਿੰਗ ਜਿਹੜੀ ਸਾਰੀਆਂ ਜਥੇਬੰਦੀਆਂ ਦੀ, ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰਿਆਂ ਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਹੈਗੀ, ਉਹ ਵੀ ਹੋਵੇਗੀ। ਤੇ ਜਿਹੜਾ 10 ਤਰੀਕ ਦੀ ਕਾਲ ਹੈਗੀ ਪੰਜਾਬ ਯੂਨੀਵਰਸਿਟੀ ਬੰਦ ਕਰਨ ਦੀ, ਇੱਕ ਦਿਨ ਵਾਸਤੇ ਕਾਲ ਹੈ ਚੰਡੀਗੜ੍ਹ ਦੇ ਵਿੱਚ। ਮੈਂ ਪੁਆਧ ਵਾਸੀਆਂ ਨੂੰ, ਪੁਆਧ ਹਲਕੇ ਦੇ ਲੋਕਾਂ ਨੂੰ, ਪੁਆਧ ਦੇ ਉਹ ਸੂਰਮਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਦਿਨ ਵਾਸਤੇ ਆਪਣੇ ਸਾਰੇ ਕੰਮ ਛੱਡ ਕੇ, ਸਾਰੇ ਕੰਮ ਛੱਡ ਕੇ ਚੰਡੀਗੜ੍ਹ ਯੂਨੀਵਰਸਿਟੀ ਬਚਾਉਣ ਵਾਸਤੇ, ਚੰਡੀਗੜ੍ਹ ਯੂਨੀਵਰਸਿਟੀ ਪੰਜਾਬ ਨੂੰ ਬਚਾਉਣ ਵਾਸਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਹੁੰਮ ਹੁਮਾ ਕੇ ਹੋ ਸਕੇ ਜੋ 7 ਤਰੀਕ ਨੂੰ ਕਾਲ ਹੋਊਗੀ, ਸਾਰੀ ਜਥੇਬੰਦੀਆਂ ਦੀ ਸਾਂਝੀ ਕਾਲ ਹੋਊਗੀ। ਹੋ ਸਕੇ ਉਹਦੇ ਵਿੱਚ ਟਰੈਕਟਰਾਂ ਦੀ ਤਿਆਰੀ ਹੋਏ ਤਾਂ ਧੂਮ ਧਾਮ ਨਾਲ ਸੱਜ ਵੱਜ ਕੇ ਟਰੈਕਟਰ ਲੈ ਕੇ ਗੱਜ ਵੱਜ ਕੇ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚਣਾ ਆਪਾਂ ਨੇ। 10 ਤਰੀਕ ਦੀ ਜਿਹੜੀ ਕਾਲ ਹੈ ਉਹ ਬਰਕਰਾਰ ਹੈਗੀ। ਇਹ ਜਿਹੜੀ ਸਰਕਾਰ ਦਾ ਵਤੀਰਾ ਰਿਹਾ, ਇੱਕ ਹੱਥ ਦਾੜ੍ਹੀ ਨੂੰ ਇੱਕ ਹੱਥ ਪੈਰਾਂ ਨੂੰ, ਇਹ ਉਹਨਾਂ ਦਾ ਵਤੀਰਾ ਹਮੇਸ਼ਾ ਰਿਹਾ, ਜਿਵੇਂ ਖੇਤੀ ਕਾਨੂੰਨਾਂ ਦਾ ਰਿਹਾ ਵੀ ਮਾਫ ਕਰਦੇ, ਇਹ ਕਰਦੇ ਆ, ਉਹ ਕਰਦੇ ਆ, ਇਹੀ ਇਹ ਹੋਇਆਗਾ। ਇਹਨੂੰ ਬਰਕਰਾਰ ਰੱਖ ਕੇ 10 ਤਰੀਕ ਦੀ ਕਾਲ ਜਿਹੜੀ ਬਰਕਰਾਰ ਰਹੂਗੀ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਆਪਾਂ ਸੁਣਿਆ ਕਿ ਕਿਸਾਨ ਆਗੂਆਂ ਨੇ ਕਿਹਾ ਕਿ ਖਾਸ ਕਰਕੇ ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਪੰਜਾਬ ਸਰਕਾਰ ਚੁੱਪ ਹੈ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਇਸ ਮਸਲੇ ਨੂੰ ਲੈ ਕੇ ਅਦਾਲਤ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਦੇ ਵਿੱਚ ਇਹਦੀ ਸੁਣਵਾਈ ਹੋਏਗੀ ਤਾਂ ਸੁਣਵਾਈ ਲੰਬਾ ਸਮਾਂ ਵੀ ਚੱਲ ਸਕਦਾ ਹੈ, ਪਰ ਉਸ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਨੇ ਇਹ ਮਸਲਾ ਖਤਮ ਕਰਨ ਦੇ ਲਈ ਐਲਾਨ ਕਰ ਦਿੱਤਾ ਕਿ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਏਗਾ। ਪਰ ਨੋਟੀਫਿਕੇਸ਼ਨ ਅਜੇ ਤੱਕ ਰੱਦ ਨਹੀਂ ਹੋਇਆ। ਸੁਣਿਆ ਕਿ ਨੋਟੀਫਿਕੇਸ਼ਨ ਲਿਖਤੀ ਤੌਰ ਤੇ ਰੱਦ ਨਹੀਂ ਹੋਇਆ, ਸਿਰਫ ਐਲਾਨ ਹੋਇਆ। ਹੁਣ ਐਲਾਨ ਕਦੋਂ ਤੱਕ ਸਹੀ ਹੋਏਗਾ? ਕੀ ਵਾਕਈ ਲੱਗਦਾ ਹੈ ਕਿ ਕਿਸਾਨ ਧਿਰਾਂ ਲਗਾਤਾਰ ਪਹਿਲਾਂ ਵੀ ਮਸਲੇ ਉਠਾਉਂਦੀਆਂ ਰਹੀਆਂ, ਤਾਂ ਹੁਣ ਇਸ ਨੂੰ ਲੈ ਕੇ 10 ਤਰੀਕ ਨੂੰ ਜੋ ਟਰੈਕਟਰ ਮਾਰਚ ਰੱਖਿਆ ਤਾਂ ਉਸ ਦੇ ਵਿੱਚ ਕਿੰਨੇ ਲੋਕ ਜੁੜਨਗੇ, ਕਿੰਨੇ ਲੋਕ ਵਿਰੋਧ ਕਰਨਗੇ, ਪੰਜਾਬ ਦੇ ਕਿੰਨੇ, ਹਰਿਆਣੇ ਦੇ ਕਿੰਨੇ, ਹਿਮਾਚਲ ਦੇ ਕਿੰਨੇ, ਚੰਡੀਗੜ੍ਹ ਦੇ ਕਿੰਨੇ? ਸੋ ਇਹ ਵਿਰੋਧ ਜਿਹੜਾ 10 ਤਰੀਕ ਨੂੰ ਦੇਖਣ ਵਾਲਾ ਹੋਏਗਾ। ਸੋ ਅੱਜ ਸਮੁੱਚੀਆਂ ਕਿਸਾਨ ਧਿਰਾਂ ਨੇ ਆਪੋ ਆਪਣੇ ਮਸਲੇ ਉਠਾਏ ਨੇ, ਆਪੋ ਆਪਣੇ ਮੰਗਾਂ ਰੱਖੀਆਂ ਨੇ। ਸਾਰੀਆਂ ਮੰਗਾਂ ਤੁਸੀਂ ਸੁਣਿਆ, ਕਦੋਂ ਲਾਗੂ ਹੋਣਗੀਆਂ, ਕਦੋਂ ਹੋਂਦ ਚ ਆਉਣਗੀਆਂ, ਇਹ ਅਜੇ ਵੇਖਣ ਵਾਲਾ ਸਮਾਂ ਹੋਏਗਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.